ਇੱਕ ਵਿਆਹ ਸਮਾਗਮ ਦੇ ਵਿੱਚ ਸਿਲੰਡਰ 'ਚ ਅੱਗ ਲੱਗਣ ਦੇ ਨਾਲ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ, ਜਦਕਿ ਪੰਜ ਦੇ ਕਰੀਬ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਖਬਰ ਸ਼੍ਰੀ fatehgarhsahib ਦੇ ਪਿੰਡ ਮੁਸਤਫਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਆਹ ਦੇ ਮਾਹੌਲ ਦੇ ਵਿੱਚ ਰੰਗ 'ਚ ਭੰਗ ਪੈ ਗਿਆ। ਦੱਸ ਦਈਏ ਕਿ ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਮੁਸਤਫਾਬਾਦ ਪਿੰਡ ਦੇ ਵਿੱਚ ਇੱਕ ਘਰ 'ਚ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਕੁਝ ਔਰਤਾਂ ਦੇ ਵੱਲੋਂ ਘਰ ਦੇ ਵਿੱਚ ਹੀ ਰੋਟੀ ਬਣਾਈ ਜਾ ਰਹੀ ਸੀ। ਤਾਂ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੇ ਵੱਲੋਂ ਜਦੋਂ ਇੱਕ ਸਿਲੰਡਰ ਤੋਂ ਦੂਸਰੇ ਸਿਲੰਡਰ ਦੇ ਵਿੱਚ ਗੈਸ ਭਰਨ ਲੱਗੇ ਤਾਂ ਅਚਾਨਕ ਹੀ ਕੋਲ ਰੋਟੀ ਬਣ ਰਹੀ ਸੀ, ਉੱਥੋਂ ਦੀ ਅੱਗ ਸਿਲੰਡਰ ਦੇ ਵਿੱਚ ਆ ਜਾਂਦੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਇਹ ਅੱਗ ਫੈਲਦੀ ਜਾਂਦੀ ਹੈ ਤੇ ਜੋ ਔਰਤਾਂ ਬੈਠੀਆਂ ਸੀ ਉਹਨਾਂ ਨੂੰ ਭੱਜਣ ਦਾ ਮੌਕਾ ਹੀ ਨਹੀਂ ਮਿਲਦਾ ਅਤੇ ਸਾਰੀਆਂ ਹੀ ਔਰਤਾਂ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਹਾਲਾਂਕਿ ਅੱਜ ਸਵੇਰੇ ਇੱਕ ਔਰਤ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ, ਜਦਕਿ ਹਾਲੇ ਵੀ ਪੰਜ ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅੱਗ ਨੇ ਸਾਰਾ ਕੁਝ ਹੀ ਸਾੜ ਕੇ ਸੁਆਹ ਕਰ ਦਿੱਤਾ ਹੈ। ਫਿਲਹਾਲ ਇਲਾਜ ਜੋ ਹੈ ਇਹਨਾਂ ਦਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਤੇ ਦੂਜੇ ਪਾਸੇ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਹੋਈ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਅੱਗ ਕਿਵੇਂ ਲੱਗੀ ਹੈ, ਮੌਕੇ ਤੇ ਮੌਜੂਦ ਲੋਕਾਂ ਤੋਂ ਹੀ ਸੁਣ ਲਓ ਕਿ ਆਖਰ ਕਿਸ ਦੀ ਗਲਤੀ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ।
ਮੈਕਸੀਮਮ ਲੇਡੀ ਸੀਗੀ। ਰੋਟੀ ਦਾ ਵਿਆਹ ਦਾ ਪ੍ਰੋਗਰਾਮ, ਮਤਲਬ ਰੋਟੀ ਬਣ ਰਹੀ ਸੀ, ਬੰਦੇ ਤਕਰੀਬਨ ਘੱਟ ਹੀ ਸੀ। ਬਾਕੀ ਸਿਲੰਡਰ ਨੂੰ ਮਾੜਾ ਮੋਟਾ ਹੇਠ ਉੱਪਰ ਕਰਨ ਲੱਗੇ, ਉਹ ਐਕਸੀਡੈਂਟ ਹੋਇਆ ਇਹ। ਅਤੇ ਕਾਫੀ ਜ਼ਬਰਦਸਤ ਮਤਲਬ ਇਹ ਹੈ। ਇਹ ਫੈਕਟਰੀਆਂ 'ਚ ਬਣਦਾ, ਕਈ ਵਾਰੀ ਫੈਕਟਰੀਆਂ 'ਚ ਹੋ ਜਾਂਦਾ, ਉਹ ਹੋਰ ਗੱਲ ਹੈ। ਇਹ ਵਿਆਹ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ, ਇਹ ਬਹੁਤ ਉਹ ਹੋਇਆ।
ਅੱਛਾ, ਇਹਦੇ ਵਿੱਚ ਕਿੰਨੇ ਕੁ ਲੇਡੀਜ਼ ਜ਼ਖਮੀ ਹੋਏ ਨੇ ਤੇ ਕਿੰਨੇ ਦੀ ਡੈਥ ਹੋਈ ਹੈ?
ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆਹ ਸਾਹਮਣੇ ਘਰ ਹੈ ਜੀ, ਉਹਦੀ ਡੈਥ ਹੋ ਗਈ।
ਮੌਕੇ
ਹਾਂਜੀ। ਇੱਕ ਹੁਣ ਇਸ ਟਾਈਮ 'ਤੇ ਜਿਹੜੇ ਸੀਰੀਅਸ ਕੇਸ ਆ, ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ, ਜਿਹੜੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਹੋ ਗਏ, ਸੜ ਗਏ। ਅਤੇ ਬਾਕੀ ਹੁਣ ਪੀ ਜੀ ਆਈ ਦੇ ਵਿੱਚ ਦਾਖਲ ਹੈ ਜੀ। ਉਹ ਮਾੜੀ ਮੋਟੀ ਰਿਮੋਟ ਰਿਪੋਰਟ ਉੱਧਰੋਂ ਆਈ ਜਾਂਦੀ ਹੈ। ਹੂੰ।
ਤੇ ਹੋਇਆ ਕਿੱਦਾਂ ਜੀ ਇੰਸੀਡੈਂਟ ਜਿਹੜਾ ਹੋਇਆ?
ਹੋਇਆ ਤਾਂ ਜੀ ਇਹ ਉਹੀ ਹੈ, ਸਿਲੰਡਰਾਂ ਦਾ ਉੱਪਰ ਨੀਚੇ ਕਰਨਾ, ਬਸ ਉਹੀ ਹੋਇਆ ਇਹ। ਹਾਂਜੀ।
ਤੇ ਬਚਾਅ ਕਿਵੇਂ ਹੋਇਆ ਜੀ ਫਿਰ ਇਹਦਾ? ਅੱਗ
ਬਚਾਅ ਤਾਂ ਜੀ ਫਿਰ ਬਚਾਅ ਇੱਧਰੋਂ ਉੱਧਰੋਂ ਹੁਣ ਇਕੱਠੇ ਕੁੱਠੇ ਹੋਏ, ਕਿਸੇ ਨੇ ਇੱਕ ਲੇਡੀ ਨੂੰ ਤਾਂ ਪਰੇ ਟੋਭੇ ਕਨੀ ਸੁੱਟਿਆ ਚੱਕ ਕੇ ਵਿੱਚੋਂ ਉਹਦੇ, ਬੰਦੇ ਨੇ ਹਿੰਮਤ ਕੀਤੀ। ਨਹੀਂ, ਬਚਾਅ ਇਕੱਠ ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ, ਬਚਾਅ ਹੋ ਗਿਆ।
ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨੂੰ ਕੀਤੀ ਇਸ ਨੂੰ?
ਪੁਲਿਸ ਪੁਲਿਸ ਦੇ ਬੰਦੇ ਆਏ ਆ ਜੀ, ਫਾਇਰ ਬ੍ਰਿਗੇਡ ਆਇਆ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਤਾਂ ਜੀ ਕਾਫੀ ਆ। ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੁਅਲਟੀਆਂ, ਮਤਲਬ ਕਿਸੇ ਦੀ ਹੁਣ ਇੱਕ ਦੋ ਦੀਆਂ ਰਿਪੋਰਟਾਂ ਹੁਣ ਆ ਜਾਣਗੀਆਂ।
ਤੇ ਕਿਹਦੀ ਕਿਹਦੀ ਅਣਗਹਿਲੀ ਮੰਨਦੇ ਹੋ ਜੀ?
ਅਣਗਹਿਲੀ ਹੁਣ ਕਿਹਦੀ ਕਹੀਏ ਜੀ? ਅਣਗਹਿਲੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ ਨੀਚੇ ਕਰਨ ਵਾਲੀ ਅਣਗਹਿਲੀ ਹੈ, ਹੋਰ ਤਾਂ ਕੁਛ ਨਹੀਂ।
ਕੀ ਪਲਟੀ ਕਰ ਰਹੇ ਸੀ ਗੈਸ ਨੂੰ?
ਪਾਰਟੀ ਕਰ ਰਹੇ ਸੀ।
ਥੋੜ੍ਹੀ। ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਮੁਸਤਫਾਬਾਦ।
ਪਿੰਡ ਕਿਹੜਾ? ਤੇ ਕੀ ਹੋਇਆ ਉਹਦੇ ਵਿੱਚ?
ਇੱਥੇ ਨਾ ਨਾਲ ਵਿਆਹ ਸੀ ਜੀ, ਸਾਡਾ ਚਾਚਾ ਜੀ ਨੇ ਇਹ ਦੁਕਾਨ ਵਾਲੇ ਅਵਤਾਰ ਸਿੰਘ ਜੀ, ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਅ, ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀਗੀਆਂ। ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਅੱਗ ਉੱਗ ਪੈ ਗਈ ਮਾੜੀ ਮੋਟੀ ਜੀ, ਉੱਤੇ ਉਹ ਵੱਧ ਗਈ ਅਤੇ ਉਹ ਬੈਠੀਆਂ ਸੀ, ਉਹਨਾਂ ਤੋਂ ਉੱਠਿਆ ਨਹੀਂ ਗਿਆ ਅਤੇ ਪੈ ਗਈ। ਅਤੇ ਉੱਧਰ ਪਰਲੀ ਸਾਈਡ ਸਾਡੇ ਟੋਭਾ ਹੈ, ਤਿੰਨ ਚਾਰ ਜਣੇ ਤਾਂ ਉੱਧਰੋਂ ਆਏ ਜੀ, ਉੱਧਰ ਦੀ ਭੱਜ ਕੇ ਆਏ ਅਤੇ ਸੱਤ ਜਣੇ ਟੋਟਲ ਜਲੇ ਨੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਜੀ। ਆਹ ਸਵੇਰੇ ਪਤਾ ਲੱਗਿਆ ਜੀ ਸਾਨੂੰ।
ਬਾਕੀਆਂ ਦੀ ਕਿਵੇਂ, ਕਿੰਨੇ ਕੁ ਸੀਰੀਅਸ ਹੈ?
ਸੱਠ ਕੁ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ। ਹਾਂਜੀ, ਉਹਨਾਂ ਦਾ ਪੀ ਜੀ ਆਈ ਚੱਲ ਰਿਹਾ ਜੀ।
ਤੇ ਕਿੱਥੇ ਇਲਾਜ ਚੱਲ ਰਿਹਾ ਤੁਹਾਡਾ? ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ ਆਏ?
ਫਾਇਰ ਬ੍ਰਿਗੇਡ ਆਇਆ ਸੀਗਾ ਜੀ। ਹਾਂਜੀ, ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਅ, ਗੱਡੀਆਂ ਦੇ ਵਿੱਚ ਲੱਗ ਗਏ ਸੀਗੇ ਚੱਕ ਚੱਕ ਕੇ ਲੈ ਜਾਣੇ।
ਤੇ ਕਿੱਡਾ ਕੁ ਬੜਾ ਧਮਾਕਾ ਜਾਂ ਹਾਦਸਾ ਸੀਗਾ?
ਇਹ ਤਾਂ ਇੱਕ ਵਾਰ ਸਾਰੇ ਉੱਤੇ ਐਂ ਲਾਟ ਮੱਚਦੀ ਸੀਗੀ, ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ, ਲਾਲ ਹੋ ਗਿਆ ਸੀ ਇੱਕ ਵਾਰ ਤਾਂ ਸਾਰਾ ਪਿੰਡ।
ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਰਸ਼ਨ ਸਿੰਘ ਨੇ, ਉਹ ਕੁੜੀ ਦਾ ਚਾਚਾ, ਉਹਨਾਂ ਦੇ ਵਿਆਹ ਸੀ ਲੜਕੀ ਦਾ, ਅਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ, ਅਤੇ ਉਹ ਜਦੋਂ ਸਿਲੰਡਰ ਥੋੜ੍ਹਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ ਅਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀਗੀ, ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ ਅਤੇ ਉਹਦੀ ਲਪੇਟ 'ਚ ਜਿਹੜੇ ਹੈਗੇ ਨੇ ਟੋਟਲ ਛੇ ਜਿਹੜੇ ਹੈਗੇ ਹੋ ਗਏ ਸੀਗੇ, ਝੁਲਸੇ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਲੇਡੀ ਸੀਗੀ ਗੁਰਦੀਪ ਕੌਰ, ਉਹਦੀ ਜਿਹੜੀ ਹੌਸਪੀਟਲ ਸੈਕਟਰ ਬੱਤੀ ਜਿਹੜਾ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਉੱਥੇ, ਅਤੇ ਜਿਹੜੀ ਅਸੀਂ ਕਾਰਵਾਈ ਕੀਤੀ ਜਾ ਰਹੀ ਆ।
ਸਰ, ਜਿਹੜੀ ਬਾਕੀਆਂ ਦੀ ਹਾਲਤ ਕਿੱਦਾਂ ਦੀ ਹੈਗੀ ਹੈ, ਜਿਹੜੇ ਬਾਕੀ ਵੀ ਹੈਗੇ ਨੇ ਜਿਹੜੇ ਤੁਸੀਂ?
ਬਾਕੀ ਅਜੇ ਹੌਸਪੀਟਲ ਸਾਡੇ ਜਿਹੜਾ ਹੈਗਾ ਆਈਓ ਸਾਹਿਬ ਗਏ ਹੋਏ ਨੇ ਉੱਥੇ, ਉਹ ਹੌਸਪੀਟਲ ਤੋਂ ਜੋ ਮੈਡੀਕਲ ਰਿਕਾਰਡ ਅਜੇ ਲੈ ਰਹੇ ਆ।